ਇੱਧਰ ਖੜ੍ਹਾ ਜੀ ਸਵਰਾਜ 735 FE, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਨਵੇਂ ਹੈ ਜੀ ਅਗਲੇ ਤੇ ਪਿਛਲੇ, ਬਾਕੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਜੀ। 3 ਮਾਡਲ, 2,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ।
ਤਿੰਨ ਮਾਡਲ ਆ ਇਹ।
ਤੇ ਕੰਡੀਸ਼ਨ ਦੇਖ ਸਕਦੇ ਹੋ, ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਸਾਰਾ ਓਰੀਜਨਲ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ।
ਨੰਬਰ
ਤੇ ਨੰਬਰ ਬੋਲੋ ਜੀ ਆਪਣਾ।
ਹਾਂ, 84278 37710, 710।
84278 37 710, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ 'ਤੇ ਸਾਰੀ ਜਾਣਕਾਰੀ ਬਾਈ ਕੋਲ ਲੈ ਸਕਦੇ ਹੋ, ਟਰੈਕਟਰ ਬਾਰੇ ਪੁੱਛ ਸਕਦੇ ਹੋ।
ਪਿੰਡ ਬੁੱਗੀ।
ਪਿੰਡ ਬੁੱਗੀਪੁਰਾ ਜੀ, ਬੁੱਗੀਪੁਰਾ ਪਿੰਡ ਆ ਜੀ ਬਾਈ ਦਾ। ਤੇ ਅੱਗੇ ਖੜ੍ਹਾ ਜੀ ਜੌਨ ਡੀਅਰ 5310, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ ਟਾਇਰਾਂ ਦੀ। ਇਹਦੀ ਗੱਲ ਕਰੀਏ ਜੀ ਆਪਾਂ, ਟਾਇਰ 80 ਤੋਂ 85 ਪੈਸੇ ਟਾਇਰ ਆ ਜੀ। ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਇਹ ਹੈਗਾ ਜੀ 10 ਮਾਡਲ ਆ, 4,60,000 ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਲੈ ਕੇ ਚੱਲਦੇ ਹਾਂ ਜੀ, ਨਿਊ ਹਾਲੈਂਡ ਖੜ੍ਹਾ 3602, ਇਹ ਵੀ ਦੱਸਦੇ ਹਾਂ ਤੁਹਾਨੂੰ। ਅਤੇ ਇਹ 20 ਮਾਡਲ ਆ ਜੀ, 20 ਮਾਡਲ ਆ ਅਤੇ 5,75,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜ੍ਹਾ ਮਹਿੰਦਰਾ 265 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ, ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। 98 ਮਾਡਲ, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਰੰਗ ਰੋਗਨ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਹੈਗੇ 60 ਤੋਂ 65 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ, ਬਾਕੀ ਕੰਡੀਸ਼ਨ ਓਕੇ ਪਈ ਹੈ ਜੀ। ਅੱਗੇ ਖੜ੍ਹੇ ਸਵਰਾਜ 735, 735 ਖੜ੍ਹਾ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਟਾਇਰ ਪਿਛਲੇ ਹੈਗੇ 70 ਤੋਂ 75 ਪੈਸੇ, ਅਗਲੇ ਹੈਗੇ ਜੀ 50 ਤੋਂ 55 ਪੈਸੇ ਟਾਇਰ ਹੈ ਜੀ। ਬਾਕੀ ਰੰਗ ਰੋਗਨ ਸਾਫ਼ ਪਿਆ ਜੀ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਅਤੇ ਇਹਦੀ ਮਾਡਲ ਦੀ ਜੇ ਗੱਲ ਕਰੀਏ, 99 ਮਾਡਲ, 1,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜ੍ਹਾ ਜੀ ਫਾਰਮ ਟਰੈਕ 60, ਫਾਰਮ ਟਰੈਕ 60 ਖੜ੍ਹਾ ਜੀ। ਇਹ ਹੈਗਾ ਜੀ ਮਾਡਲ 2000 ਮਾਡਲ ਆ ਜੀ, 1,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜ੍ਹਾ ਜੀ। ਅਤੇ ਟਾਇਰਾਂ ਦੀ ਇਹਦੇ ਜੇ ਗੱਲ ਕਰੀਏ, 60 ਤੋਂ 65 ਪੈਸੇ ਟਾਇਰ ਹੈਗੇ ਆ ਜੀ। ਬਾਕੀ ਰੰਗ ਰੋਗਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। ਅਤੇ ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ। 2000 ਮਾਡਲ, 1,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਖੜ੍ਹਾ ਜੀ ਸੋਨਾਲੀਕਾ ਇੰਟਰਨੈਸ਼ਨਲ DA 750, ਇਹ ਹੈਗਾ ਜੀ 12 ਮਾਡਲ, 3,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਜੀ। ਬਾਕੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਰੰਗ ਰੋਗਨ ਪੂਰਾ ਵਧੀਆ ਪਿਆ ਜੀ, ਦੇਖ ਸਕਦੇ ਹੋ ਤੁਸੀਂ। 12 ਮਾਡਲ, 3,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਤੇ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜ੍ਹਾ ਜੀ। ਅਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜੇ ਨਵੇਂ ਜੁੜੇ ਚੈਨਲ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ। ਅਤੇ ਆਪਾਂ ਹਰੇਕ ਐਤਵਾਰ ਨੂੰ ਵੀਡੀਓ ਪਾਉਣੇ ਹੁੰਦੇ ਹਾਂ, ਵੈਸੇ ਤਾਂ ਕੰਟੀਨਿਊ ਵੀਡੀਓ ਪਾਈ ਰੱਖਦੇ ਹਾਂ ਆਪਾਂ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਖੜ੍ਹਾ ਸਵਰਾਜ 735 FE, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰੰਗ ਰੋਗਨ ਦੇਖ ਸਕਦੇ ਹੋ। ਟਾਇਰਾਂ ਦੀ ਇਹਦੀ ਜੇ ਗੱਲ ਕਰੀਏ, ਟਾਇਰ ਨਵੇਂ ਆ ਜੀ ਅਗਲੇ ਅਤੇ ਪਿਛਲੇ ਹੈਗੇ ਆ 60 ਤੋਂ 65 ਪੈਸੇ ਟਾਇਰ ਆ। ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ, ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ ਜੀ। 94 ਮਾਡਲ ਹੈ, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਸਾਫ਼ ਪਿਆ ਜੀ। ਇੱਧਰ ਖੜ੍ਹਾ ਜੀ ਸਵਰਾਜ 855, 855 ਖੜ੍ਹਾ ਜੀ, 7 ਮਾਡਲ, 2,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਖੜ੍ਹਾ ਜੀ ਅਤੇ ਕੋਕਾ ਪੀਸ ਹੈ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਅਤੇ ਅੱਗੇ ਖੜ੍ਹਾ ਜੀ ਮਹਿੰਦਰਾ 265, 265 ਖੜ੍ਹਾ ਜੀ DI। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਧੇ ਆ ਜੀ ਅਗਲੇ ਤੇ ਪਿਛਲੇ। ਬਾਕੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੀ।
ਬਣਾਉਣੇ ਯਾਰ।
ਇਹ 98 ਮਾਡਲ ਹੈ, 1,60,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜ੍ਹਾ ਮੈਸੀ 241 DI, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ ਜੀ, ਰੰਗ ਰੋਗਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ ਜੀ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਇਹ ਹੈਗਾ ਜੀ 2002 ਮਾਡਲ ਦਾ, 2,45,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਅਤੇ ਅੱਗੇ ਖੜ੍ਹਾ ਜੀ ਫਾਰਮ ਟਰੈਕ 60, ਫਾਰਮ ਟਰੈਕ 60 ਖੜ੍ਹਾ ਜੀ। ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, 3 ਮਾਡਲ, 2,57,000 ਰੁਪਏ ਡਿਮਾਂਡ ਆ। ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ, ਸ਼ੋਅਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਐਨ ਲਸ਼ਕਾਰਾਂ ਮਾਰਦਾ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਅਤੇ 2,57,000 ਰੁਪਏ ਡਿਮਾਂਡ ਆ, 3 ਮਾਡਲ ਆ ਜੀ। ਅੱਗੇ ਖੜ੍ਹਾ ਜੀ ਸਵਰਾਜ 744 FE, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਰੰਗ ਰੋਗਨ ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ ਟਰੈਕਟਰ ਇਹ। ਅਤੇ ਛਤਰੀ ਛੁਤਰੀ ਲੱਗੀ ਹੈ ਜੀ, ਐਨ ਓਕੇ ਆ। 12 ਮਾਡਲ ਆ, 3,78,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜ੍ਹਾ ਜੀ।